ਪੁਲਿਸ ਪਾਰਟੀ ਦੇ ਪਿੱਛਾ ਕਰਨ ਤੇ ਇਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕੀਤੀ। ਸੈਲਫ ਡਿਫੈਂਸ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ, ਜੋ ਜਦੋਂ ਫਾਇਰਿੰਗ ਰੁਕਣ ਤੋਂ ਬਾਅਦ ਸਰਚ ਕੀਤਾ ਗਿਆ ਤੇ ਸ਼ੱਕੀ ਬੰਦਾ ਉੱਥੇ ਜ਼ਖਮੀ ਮਿਲਿਆ। ਇਸ ਫਾਇਰਿੰਗ ਦੇ ਦੌਰਾਨ ਸਾਡਾ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਿਆ ਸੀ। ਦੋਨਾਂ ਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਗਿਆ। ਹਸਪੀਟਲ ਪਹੁੰਚਣ ਤੇ ਸ਼ੱਕੀ ਵਿਅਕਤੀ ਨੂੰ ਮੈਡੀਕਲ ਅਫਸਰ ਵੱਲੋਂ ਡੈਡ ਡਿਕਲੇਅਰ ਕੀਤਾ ਗਿਆ ਔਰ ਜਿਹੜਾ ਸਾਡਾ ਪੁਲਿਸ ਮੁਲਾਜ਼ਮ ਸੀ, ਉਹਨੂੰ ਫਸਟ ਏਡ ਦੇ ਕੇ ਫਰਦਰ ਮੈਡੀਕਲ ਏਡ ਲਈ ਉਹਨੂੰ ਹਸਪੀਟਲ ਅਸੀਂ ਲੈ ਕੇ ਗਏ ਜੀ। ਸ਼ੱਕੀ ਵਿਅਕਤੀ ਤੋਂ ਟੈਲੀਫੋਨ ਦੇ ਵਿੱਚ ਆਧਾਰ ਕਾਰਡ ਦੀ ਇੱਕ ਕਾਪੀ ਮਿਲੀ, ਜਿੱਥੇ ਉਹਦੀ ਸ਼ਨਾਖਤ ਹੋਈ। ਇਹਦਾ ਨਾਮ ਔਰ ਇਹ ਮਰੜੀ ਕਲਾਂ ਦਾ ਰਹਿਣ ਵਾਲਾ ਸੀਗਾ ਜੀ। ਇਹ ਬੜਾ ਐਕਟਿਵ ਗੈਂਗਸਟਰ ਸੀਗਾ, ਸਾਡੇ ਪਹਿਲੋਂ ਵੀ ਸੀ। ਇਹ ਡੋਨੀ ਸਠਿਆਲਾ ਗੈਂਗ, ਪ੍ਰਭ ਦਾਸੂਵਾਲ, ਮਨ ਘਨਸ਼ਾਮਪੁਰਾ ਤੇ ਅਮਰ ਖੱਬੇ ਰਾਜਾ ਰਾਜਪੂਤਾਂ, ਇਹ ਬਾਹਰ ਬੈਠੇ ਰੈਕੇਟ ਚਲਾ ਰਹੇ ਆ, ਗੈਂਗਸਟਰ ਦਾ ਰੈਕੇਟ ਚਲਾ ਰਹੇ ਆ, ਉਹਦਾ ਇਹ ਐਕਟਿਵ ਮੈਂਬਰ ਸੀ। ਮੌਕੇ ਪਰ ਇੱਕ ਮੋਟਰਸਾਈਕਲ ਜੋ ਕਿ ਤਰਨਤਾਰਨ ਦਾ ਹੈ ਔਰ ਇੱਕ ਗਲੋਕ ਪਿਸਟਲ ਨੌਂ ਐਮ ਐਮ ਦਾ ਮੌਕੇ ਤੇ ਸਾਨੂੰ ਮਿਲਿਆ। ਰਣਜੀਤ ਦੇ ਖਿਲਾਫ ਦੋ ਕਤਲ ਦੇ ਕੇਸ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਸੀਗੇ। ਇੱਕ ਜਿਹੜਾ ਬਾਰਾਂ ਤਰੀਕ ਨੂੰ ਹਲੇ ਕੁਝ ਦਿਨ ਪਹਿਲਾਂ ਹੀ ਕਮਿਸ਼ਨ ਏਜੰਟ ਦਾ ਰਾਮ ਗੋਪਾਲ, ਉਹਨਾਂ ਦਾ ਕਤਲ ਕੀਤਾ ਗਿਆ। ਕਤਲ ਕਰਨ ਵਾਲੇ ਬੰਦੇ ਵੀ ਰਣਜੀਤ ਦੇ ਪਿੰਡ ਦੇ ਮਰੜੀ ਦਾ ਹੀ ਸੀਗਾ ਔਰ ਰਣਜੀਤ ਨੇ ਉਹਨਾਂ ਨੂੰ ਉੱਥੇ ਭੇਜਿਆ ਸੀ। ਦੂਸਰਾ, ਪਿਛਲੇ ਸਾਲ ਚੌਵੀ ਦੇ ਦਸਵੇਂ ਮਹੀਨੇ 'ਚ ਪੰਚਾਇਤ ਇਲੈਕਸ਼ਨ ਦੌਰਾਨ ਤਲਵੰਡੀ ਪਿੰਡ ਦੇ ਸਰਪੰਚ ਰਾਜ ਦਾ ਕਤਲ ਹੁੰਦਾ ਹੈ। ਉਹਨੂੰ ਵੀ ਇਹ ਰਣਜੀਤ ਨੇ ਆਪ ਉੱਥੇ ਕਤਲ ਦੇ ਵਿੱਚ ਆਪ ਇਹਦੀ ਸ਼ਮੂਲੀਅਤ ਸੀ, ਨੇ ਆਪ ਉੱਥੇ ਕਤਲ ਕੀਤਾ ਸੀਗਾ ਜੀ। ਇਸ ਤੋਂ ਇਲਾਵਾ ਫਰਦਰ ਜੋ ਅਸੀਂ ਸਾਹਿਬ ਦੇ ਇਹ ਕਿਸੇ ਨੂੰ ਕਤਲ ਕਰਨ ਜਾਂਦੇ ਆ ਪਰ ਕਾਮਯਾਬ ਨਹੀਂ ਹੋ ਪਾਉਂਦੇ। ਉੱਥੇ ਜਿਨ੍ਹਾਂ ਦੇ ਘਰ ਠਹਿਰਦੇ ਆ, ਇਹ ਜਿਹੜੇ ਬੰਦੇ ਇਹਨਾਂ ਦੇ ਨਾਲ ਇਨਵੋਲਵ ਸੀ, ਉਹ ਵੀ ਅਸੀਂ ਆਇਡੈਂਟੀਫਾਈ ਕਰ ਲਏ ਆ ਔਰ ਅਸੀਂ ਤਰਨਤਾਰਨ ਪੁਲਿਸ ਨਾਲ ਰਲ ਕੇ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਵਾਂਗੇ ਜੀ। ਔਰ ਜੋ ਥੋੜੇ ਟਾਈਮ ਦੇ ਵਿੱਚ ਜਿੱਦਾਂ ਮੈਂ ਦੱਸਿਆ, ਇਹ ਇਹ ਵੀ ਅਸੀਂ ਕਲੀਅਰ ਕਰ ਲਿਆ ਹੈ ਕਿ ਇਹ ਬਟਾਲੇ ਦੇ ਵਿੱਚ ਹੀ ਇਹਨੇ ਹਾਈਡਆਊਟ ਬਣਾਇਆ ਹੋਇਆ ਸੀਗਾ, ਉਹ ਵੀ ਅਸੀਂ ਟਰੇਸ ਕਰ ਲਿਆ ਹੈ। ਔਰ ਜਿਨੇ ਇਹਨਾਂ ਨੂੰ ਠਾਰ ਦਿੱਤੀ ਸੀਗੀ, ਜਿਹੜਾ ਨੇ ਇਹਨੂੰ ਹਾਈਡਆਊਟ ਦਿੱਤਾ ਸੀ, ਅਸੀਂ ਉਹਨਾਂ ਦੇ ਖਿਲਾਫ ਵੀ ਐਕਸ਼ਨ ਲੈ ਰਹੇ ਹਾਂ। ਉਹਨਾਂ ਦੇ ਖਿਲਾਫ ਵੀ ਅਸੀਂ ਪ੍ਰੋਪਰ ਕਾਰਵਾਈ ਕਰਾਂਗੇ ਜੀ।
ਸਰ, ਇਹਦੀ ਫੈਮਿਲੀ ਜਿਹੜਾ ਜੀ ਜਿਹੜਾ ਮਰਿਆ
ਕਿਹਦਾ ਜੀ? ਵਾਲਾ ਜੀ, ਹਾਂ, ਮਰੜੀ ਦਾ ਰਹਿਣ ਵਾਲਾ ਹੈ। ਸਾਡੀ ਉੱਥੇ ਹੀ ਪੁਲਿਸ ਪਾਰਟੀ ਹੈਗੀ, ਉਹਨਾਂ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਹੈ ਤੇ ਉਹ ਵੀ ਹੁਣ ਆਉਣਗੇ ਜੀ ਇੱਥੇ।
ਬਟਾਲਾ ਤੋਂ ਸਰ ਕਿੰਨੀ ਦੇਰ ਤੋਂ ਰਹਿ ਰਹੇ ਸੀ?
ਮੈਂ ਹਲੇ ਸਾਰੀ ਅਸੀਂ ਕਾਰਵਾਈ ਕਰਕੇ ਜੀ ਫੇਰ ਹੀ ਅਸੀਂ ਤੁਹਾਡੇ ਧਿਆਨ ਚ ਲਾਵਾਂਗੇ। ਉਹਦਾ ਅਸੀਂ ਵੱਖਰਾ ਪ੍ਰੈਸ ਨੋਟ ਕਰਾਂਗੇ, ਪਰ ਅਸੀਂ ਉਹ ਘਰ ਆਇਡੈਂਟੀਫਾਈ ਕਰ ਲਿਆ ਆ, ਬੰਦੇ ਆਇਡੈਂਟੀਫਾਈ ਹੋ ਗਏ ਆ ਔਰ ਅਸੀਂ ਬਹੁਤ ਛੇਤੀ ਅੱਜ ਹੀ ਉਹਨਾਂ ਤੇ ਐਕਸ਼ਨ ਲੈ ਰਹੇ ਹਾਂ ਜੀ ਅਸੀਂ।
ਸਰ, ਜਿਹੜਾ ਸਰਪੰਚ ਦੀ
ਇਹ ਜੋ ਉਸ ਵੇਲੇ ਪਤਾ ਲੱਗਾ ਜੀ ਕਿ ਪ੍ਰਭ ਦਾਸੂਵਾਲ, ਡੋਨੀ ਹੋਣੀ, ਇਹ ਸਾਰੇ ਕਿਸੇ ਹੋਰ ਨੂੰ ਸਪੋਰਟ ਕਰਦੇ ਸੀਗੇ ਵੀ ਉਹ ਸਰਪੰਚ ਬਣੇ, ਪਰ ਪਿੰਡ ਵਾਲਿਆਂ ਨੇ ਸਰਬਸੰਮਤੀ ਨਾਲ ਸਰਪੰਚ ਰਾਜ ਉਹਨੂੰ ਇਲੈਕਟ ਕਰ ਲਿਆ ਸੀਗਾ ਤੇ ਉਸ ਕਰਕੇ ਇਹਨਾਂ ਨੇ ਉਹਦਾ ਮਰਡਰ ਕੀਤਾ ਸੀਗਾ ਜੀ। ਇਹਨਾਂ ਨਾਲ ਕਰਦਾ ਸੀਗਾ ਔਰ ਉਸ ਸਰਪੰਚ ਦੇ ਕਤਲ 'ਚ ਆਪ ਇਨਵੋਲਵ ਸੀ। ਫਿਰ ਅ, ਜਿੱਦਾਂ ਹੌਸਲੇ ਵੱਧਦੇ ਆ, ਹੁਣ ਜਿਹੜਾ ਕਤਲ ਹੋਇਆ ਕਮਿਸ਼ਨ ਏਜੰਟ ਦਾ, ਇਹਨੇ ਆਪਦੇ ਮੁੰਡੇ ਹੋਰ, ਪਿੰਡ ਦੇ ਮੁੰਡੇ ਹੋਰ ਤਿਆਰ ਕਰ ਲਏ ਇਸ ਕੰਮ ਲਈ ਤੇ ਉਹ ਉੱਥੇ ਜਾ ਕੇ ਕਤਲ ਕਰਦੇ ਆ ਔਰ ਇਹ ਆਪ ਉਹਨਾਂ ਮੁੰਡਿਆਂ ਨਾਲ ਕਿਸੇ ਹੋਰ ਦਾ ਕਤਲ ਕਰਨ ਲਈ ਵੀਹ ਦਿਨ ਪਹਿਲੋਂ ਵੀ ਜਾਂਦੇ ਆ ਰੈਕੀ ਕਰਨ। ਉਹ ਵੀ ਸਾਰਾ ਅਸੀਂ ਆਇਡੈਂਟੀਫਾਈ ਕਰ ਲਿਆ ਹੋਇਆ ਜੀ, ਸਾਰੀ ਚੀਜ਼ ਹੋ ਚੁੱਕੀ ਹੈ। ਪਹਿਲਾਂ ਹੀ ਸੀਗਾ ਜੀ ਅ, ਔਰ ਮੌਕੇ ਤੇ ਜੋ ਸਾਨੂੰ ਹੁਣ ਤੱਕ ਉੱਥੇ ਖੋਲ ਮਿਲੇ ਆ, ਅ, ਚਾਰ ਜਿੰਦਾ ਰੌਂਦ ਮਿਲਿਆ ਤੇ ਦੋ ਹੋਰ ਖੋਲ ਮਿਲਿਆ। ਤੇ ਰਾਤ ਦਾ ਵੇਲਾ ਸੀ, ਹੁਣ ਦਿਨੇ ਫਿਰ ਅਸੀਂ ਸਰਚ ਕਰ ਰਹੇ ਹਾਂ ਜੀ, ਤੇ ਉਹਦੇ ਚ ਫਿਰ ਹੋਰ ਦੇਖਦੇ ਕੀ ਹੁੰਦਾ।
ਸਰ, ਇਹਦੇ ਗੈਂਗ ਵਿੱਚ ਕਿੰਨੇ
ਗੈਂਗ 'ਚ ਜਿਹੜੇ ਜਿਹੜੇ ਮੇਨ ਮੈਂਬਰ ਹੈਗੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਹਾਂ, ਚਾਰ ਜਣੇ ਆ ਜਿਹੜੇ ਬਾਹਰੋਂ ਰਨ ਕਰ ਰਹੇ ਆ ਤੇ ਲੋਕਲ ਵਿਦਨ ਪੰਜਾਬ ਜਾਂ ਵਿਦਨ ਅਸੀਂ ਅੰਮ੍ਰਿਤਸਰ ਔਰ ਤਰਨਤਾਰਨ 'ਚ ਦੇਖੀਏ ਤੇ ਇਹ ਤਿੰਨ ਚਾਰ ਮੈਂਬਰ ਹੋਰ ਹੈਗੇ। ਅ, ਹੁਣ ਐਗਜ਼ੈਕਟ ਸਾਰਾ ਮੈਂ ਕਿੰਨਾ, ਇੱਕ ਘੰਟਾ ਡੇਢ ਘੰਟਾ ਦਾ ਟਾਈਮ ਤਾਂ ਲੱਗਦਾ ਹੀ ਹੈ ਜੀ।
ਅੰਦਾਜ਼ਾ
ਸਰ, ਜਿਹੜਾ injured
He is out of danger, ਉਹਨੂੰ ਰੈਫਰ ਕਰ ਦਿੱਤਾ ਗਿਆ ਸੀਗਾ ਤੇ he is out of danger.
Sir, ਜਿਹੜਾ ਕੱਲ
ਉਹਨਾਂ ਦਾ ਕਤਲ ਦੇਖੋ, ਇਹ ਉਸ ਤੋਂ ਬਾਅਦ ਗਲਤ ਪੋਸਟਾਂ ਪਾਉਂਦੇ ਆ। ਗਲਤ ਪੋਸਟ ਪਾ ਕੇ ਕਹਿੰਦੇ ਜੀ ਵੀ ਸਠਿਆਲੇ ਇੱਕ ਕਮਿਸ਼ਨ ਏਜੰਟ ਦਾ ਕਤ- ਕਤਲ ਹੋਇਆ ਸੀ ਵੀ ਅਸੀਂ ਉਹਦਾ ਬਦਲਾ ਲਿਆ ਜੀ। ਪਰ ਇਸ਼ੂ ਇਹਨਾਂ ਦੇ ਪਿੱਛੇ ਕੁਝ ਹੋਰ ਹੁੰਦੇ ਆ, ਕਈ ਵਾਰੀ ਕੋਈ ਐਕਸਟੋਰਸ਼ਨ ਇਨਵੋਲਵਡ ਹੁੰਦੀ ਹੈ ਜਾਂ ਕੋਈ ਹੋਰ ਚੀਜ਼ਾਂ ਹੁੰਦੀਆਂ ਆ। ਸੋ ਉਹ ਪਰ ਪੋਸਟ ਦੇ ਵਿੱਚ ਇਹ ਆਇਆ ਪਾਇਆ ਗਿਆ ਕਿ ਅਸੀਂ ਜਿਹੜਾ ਸਠਿਆਲੇ ਇੱਕ ਕਮਿਸ਼ਨ ਏਜੰਟ ਦਾ ਕਤਲ ਹੋਇਆ ਸੀਗਾ, ਉਹਦੇ ਵੀ ਅਕਿਊਜ਼ਡ ਫੜੇ ਗਏ ਆ। ਉਹਨਾਂ ਦੇ ਵੀ ਅਕਿਊਜ਼ਡ ਦਾ ਇੱਕ ਐਨਕਾਊਂਟਰ ਹੋਇਆ ਸੀ ਬਿਆਸ 'ਚ, ਉਹਦੀ ਉਹ- ਉਸ ਐਨਕਾਊਂਟਰ 'ਚ ਉਹ ਮਾਰਿਆ ਗਿਆ ਸੀਗਾ ਤੇ ਉਹ ਉਹਦਾ ਇਹਨਾਂ ਨੇ ਪੋਸਟ ਪਾਈ ਸੀਗੀ ਇਸ ਤੋਂ ਬਾਅਦ। ਹਾਂਜੀ।